ਰੇਲਵੇ ਵਿਭਾਗ ਵੱਲੋਂ ਮੁਹੱਲਾ ਸੰਤੋਖਪੁਰਾ ਫਿਲੌਰ ਦੇ ਮਕਾਨਾਂ ਨੂੰ ਉਜਾੜਨ ਲਈ ਚੱਲਦਾ ਬੁਲਡੋਜ਼ਰ ਲੋਕਾਂ ਨੇ ਰੋਕਿਆ। ਸੰਤੋਖਪੁਰਾ ਫਿਲੌਰ ਦੇ ਘਰਾਂ ਨੂੰ ਉਜਾੜਨ ਲਈ ਕਈ ਦਿਨਾਂ ਰੇਲਵੇ ਪੁਲਿਸ ਕੋਸ਼ਿਸ਼ ਕੀਤੀ ਜਾ ਰਹੀ ਸੀ। ਜਦੋਂ ਅੱਜ ਰੇਲਵੇ ਵਿਭਾਗ ਵੱਲੋਂ ਕੰਧ ਪਾਉਣ ਦੀ ਕਾਰਵਾਈ ਸ਼ੁਰੂ ਕੀਤੀ ਗਈ ਤੇ JCB machine ਚਲਾਉਣੀ ਸ਼ੁਰੂ ਕੀਤੀ, ਤਾਂ ਮੁਹੱਲਾ ਸੰਤੋਖਪੁਰਾ ਫਿਲੌਰ ਦੇ ਨਿਵਾਸੀਆਂ ਵੱਲੋਂ ਦਿਹਾਤੀ ਮਜ਼ਦੂਰ ਸਭਾ ਦੇ ਆਗੂਆਂ ਜਰਨੈਲ ਫਿਲੌਰ ਤੇ ਹੰਸ ਰਾਜ ਦੀ ਅਗਵਾਈ ਵਿੱਚ ਉਜਾੜੇ ਦੀ ਕਾਰਵਾਈ ਰੋਕ ਦਿੱਤੀ। ਇਸ ਮੌਕੇ ਤੁਰੰਤ ਦਿਹਾਤੀ ਮਜ਼ਦੂਰ ਸਭਾ ਫਿਲੌਰ ਵੱਲੋਂ ਫੈਸਲਾ ਕਰਕੇ ਲੋਕਾਂ ਦਾ ਉਜਾੜਾ ਰੋਕਣ ਲਈ ਪੱਕਾ ਮੋਰਚਾ ਸ਼ੁਰੂ ਕਰ ਦਿੱਤਾ ਗਿਆ। ਇਸ ਮੌਕੇ ਦਿਹਾਤੀ ਮਜ਼ਦੂਰ ਸਭਾ ਦੇ ਆਗੂ ਜਰਨੈਲ ਫਿਲੌਰ ਨੇ ਕਿਹਾ ਕਿ ਲੋਕਾਂ ਦਾ ਉਜਾੜਾ ਨਹੀਂ ਹੋਣ ਦਿੱਤਾ ਜਾਵੇਗਾ ਤੇ ਉਜਾੜਾ ਰੋਕਣ ਲਈ ਹਰ ਕੁਰਬਾਨੀ ਕਰਾਂਗੇ। ਇਸ ਮੌਕੇ ਜਮਹੂਰੀ ਕਿਸਾਨ ਸਭਾ ਦੇ ਸੂਬਾਈ ਆਗੂ ਕੁਲਦੀਪ ਸਿੰਘ, ਫਿਲੌਰ ਦੇ ਕੁਲਜਿੰਦਰ ਧਾਲੀਵਾਲ ਨੇ ਪੱਕੇ ਮੋਰਚੇ ਨੂੰ ਪੂਰਨ ਸਹਿਯੋਗ ਦਾ ਫੈਸਲਾ ਕਰ ਦਿੱਤਾ ਗਿਆ। ਇਸ ਮੌਕੇ ਮਾਸਟਰ ਹੰਸਰਾਜ ਨੇ ਕਿਹਾ ਕਿ ਬੀਤੇ ਦਿਨੀਂ ਤਹਿਸੀਲਦਾਰ ਫਿਲੌਰ ਰਾਹੀਂ ਇੱਕ ਮੰਗ ਪੱਤਰ ਰੇਲਵੇ ਮੰਤਰੀ ਰਵਨੀਤ ਸਿੰਘ ਬਿੱਟੂ ਨੂੰ ਭੇਜਿਆ ਤੇ ਮੰਗ ਕੀਤੀ ਸੀ, ਮੁਹੱਲਾ ਸੰਤੋਖਪੁਰਾ ਫਿਲੌਰ ਦੇ ਘਰਾਂ ਨੂੰ ਉਜਾੜਨ ਤੋਂ ਬਚਾਇਆ ਜਾਵੇ, ਕਿਉਂਕਿ ਇਹ ਲੋਕ ਪਿਛਲੇ 40 ਸਾਲ ਤੋਂ ਇੱਥੇ ਵਸੇ ਹੋਏ ਹਨ, ਜਿਨ੍ਹਾਂ ਦੇ ਆਧਾਰ ਕਾਰਡ ਤੇ ਵੋਟਰ ਕਾਰਡ ਬਣਾਏ ਹੋਏ ਹਨ ਤੇ ਬਿਜਲੀ ਦੇ ਕੁਨੈਕਸ਼ਨ ਵੀ ਚੱਲ ਰਹੇ ਹਨ। ਪਰ ਰੇਲਵੇ ਵਿਭਾਗ ਵੱਲੋਂ ਘਰਾਂ ਨੂੰ ਤੋੜਨ ਦੀਆਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ, ਪਰ ਇਸ ਤੇ ਪ੍ਰਸ਼ਾਸਨ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ ਤੇ ਅਖੀਰ ਲੋਕਾਂ ਦੇ ਸਹਿਯੋਗ ਨਾਲ ਪੱਕਾ ਮੋਰਚਾ ਸ਼ੁਰੂ ਕਰਨਾ ਪਿਆ। ਇਸ ਮੌਕੇ ਕਾਮਰੇਡ ਜਰਨੈਲ ਫਿਲੌਰ ਨੇ ਕਿਹਾ ਕਿ ਸਰਕਾਰ ਪਹਿਲਾਂ ਲੋਕਾਂ ਦੇ ਵਸੇਬੇ ਦਾ ਪ੍ਰਬੰਧ ਕਰੇ। ਇਸ ਮੌਕੇ ਹਨੀ ਸੰਤੋਖਪੁਰਾ, ਸੋਮਾ ਸੰਤੋਖਪੁਰਾ, ਨਛੱਤਰ ਸਿੰਘ ਫੌਜੀ, ਦੇਸਰਾਜ, ਮੱਖਣ ਲਾਲ, ਹਰਮੇਸ਼ ਰਾਹੀ, ਤਰਸੇਮ ਲਾਲ, ਦਵਿੰਦਰ ਕਾਕਾ, ਮਨੋਹਰ ਲਾਲ, ਰਾਮ, ਰੁਮੇਸ਼ ਰਾਹੀ, ਰਾਮਪਾਲ, ਅਮਨ ਚੈਨ, ਵੀਰ ਸਿੰਘ, ਰਾਹੁਲ ਕੌਰੀ, ਬਲਵਿੰਦਰ ਕੌਰ, ਜੀਤਾ ਰਾਮ ਫੌਜੀ, ਲਾਹੌਰੀ ਰਾਮ ਆਦਿ ਹਾਜ਼ਰ ਹੋਏ ਸਨ।
ਅੱਜ ਅਸੀਂ ਮਹੱਲਾ ਸੰਤੋਖਪੁਰਾ ਦੇ ਵਿੱਚ ਪੱਕਾ ਧਰਨਾ ਜਿਹੜਾ ਹੈ ਉਹ ਲਾ ਦਿੱਤਾ ਹੈ ਦਿਹਾਤੀ ਮਜ਼ਦੂਰ ਸਭਾ ਵੱਲੋਂ, ਔਰ ਜਿਹੜਾ ਹੋਰ ਸਾਡੇ ਨਾਲ ਭਰਾਤਰੀ ਜਥੇਬੰਦੀਆਂ ਤੋਂ ਅਸੀਂ ਉਹਨਾਂ ਨੂੰ ਵੀ ਸੱਦਾ ਦਿੰਦੇ ਹਾਂ ਕਿ ਇਸ ਧਰਨੇ ਦੀ ਹਮਾਇਤ ਦੇ ਵਿੱਚ ਉਹ ਵੀ ਇੱਥੇ ਆਉਣ, ਤਾਂ ਜੋ ਕਿ ਗਰੀਬ ਲੋਕਾਂ ਦੇ ਮਕਾਨ ਜਿਹੜੇ ਆ ਉਹ ਢਹਿ ਰਹੇ ਆ, ਨੁਕਸਾਨ ਹੋ ਰਿਹਾ, ਉਹਦਾ ਬਚਾਅ ਕਰ ਸਕੀਏ। ਸਾਰੀਆਂ ਹੀ ਜਿੰਨੀਆਂ ਸਾਡੀਆਂ ਭਰਾਤਰੀ ਜਥੇਬੰਦੀਆਂ ਆ, ਉਹਨਾਂ ਨੂੰ ਅਸੀਂ ਸੱਦਾ ਦਿੰਦੇ ਹਾਂ ਕਿ ਉਹ ਸਾਡੀ ਹਮਾਇਤ ਤੇ ਆਉਣ, ਤਾਂ ਜੋ ਕਿ ਗਰੀਬ ਲੋਕਾਂ ਦਾ ਕਿਤੇ ਨਾ ਕਿਤੇ ਬਚਾਅ ਹੋ ਸਕੇ।